ਜੀ ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਕਾਇਮ ਆ ਸਿਹਤਾਂ? ਤੇ ਆਜੋ ਫਿਰ ਕੱਢਦੇ ਆ ਗੇੜਾ। ਤਾਂ ਦਿਲ ਕੀਤਾ ਵੀ ਹੁਣ ਨਹਾਤੀਆਂ ਨੂਤੀਆਂ, ਪਾਣੀ ਪੂਣੀ ਪੀ ਕੇ ਜਮਾਂ ਬੈਠੀਆਂ। ਤਾਂ ਛੋਟੇ ਤੋਂ ਲਾ ਕੇ ਵੱਡਿਆਂ ਤੱਕ ਪੂਰੇ ਆਪਦੀ ਮਸਤੀ ਦੇ ਵਿੱਚ ਹੈ। ਗਾਲਾਂ ਕਰਨ ਵਾਲੇ ਗਾਲਾਂ ਕਰਦੇ ਆ ਤੇ ਡੈਕ ਅਸੀਂ ਤੁਹਾਨੂੰ ਪਤਾ ਵੀਡੀਓ ਤੋਂ ਪਹਿਲਾਂ ਜ਼ਰੂਰ ਬੰਦ ਕਰਦੇ ਹੁੰਦੇ ਆ। ਤਾਂ ਡੈਕ ਬੰਦ ਐ, ਨਾਲ ਤਾਂ ਦਿਲੋਂ ਆਪਦਾ ਦਿਲ ਖੁਸ਼ ਹੁੰਦਾ ਤੇ ਨਾਲੇ ਮੱਝਾਂ ਦਾ ਉਹਦੇ ਵਾਂਗੂ ਡੂੰ ਡੂੰ ਹੋਈ ਜਾਂਦਾ, ਡਰਦੀਆਂ ਡਰਦੀਆਂ ਨਹੀਂ। ਹਾਂ ਵੀ ਬਾਗੀ ਸ਼ੇਰਾ, ਇਹਦਾ ਨਾਂ ਸਾਲੇ ਦਾ ਯਾਰ ਫੇਰ ਨਾਲੇ ਜੰਗਲੀ ਰੱਖਿਆ ਵਾ, ਇਹਦੇ ਮੂੰਹ 'ਚੋਂ ਬਾਗੀ ਨਿਕਲਦਾ। ਇਹਦਾ ਨਾਂ ਨਾ ਚੇਂਜ ਕਰਨਾ ਬਾਈ। ਦੇਖੋ ਸਾਰੇ ਐ ਪੂਰੀ ਮਸਤੀ ਨਾਲ, ਚਲੋ ਮਾੜੇ ਮੋਟੇ ਗੱਲਾਂ ਕਰਦੇ ਆ, ਗੱਲ ਵੱਖਰੀ ਆ, ਉਹ ਕਰਦੀਆਂ। ਦੇਖੋ ਆ ਪਈ ਆ ਨਾ ਲਾ ਕੇ ਖੁਰਲੀ ਦਾ ਸਰ੍ਹਾਣਾ, ਕਹਿੰਦੀ ਮੈਂ ਲਾਉਣਾ ਖੁਰਲੀ ਦਾ ਸਰ੍ਹਾਣਾ ਤੇ ਉੱਠ ਕੇ ਫੇਰ ਮੈਂ ਦਾਣਾ ਖਾਣਾ। ਤੇ ਮੈਂ ਕਿਹਾ ਤੈਨੂੰ ਦਾਣਾ ਅਸੀਂ 3 ਵਜੇ ਪਾਵਾਂਗੇ, ਖਾਵੇਂਗੀ ਕਿਵੇਂ ਦੱਸ ਤੂੰ ਪਹਿਲਾਂ? ਇਹ ਕਹਿੰਦੀ ਫਿਰ ਮੈਂ ਉੱਠਦੀ ਨਹੀਂ, ਮੈਂ ਬੈਠੀ ਰਹੂੰਗੀ। ਇਹ ਗੱਲਬਾਤ ਐਂ ਬਣ ਗਈ ਫਿਰ ਮਿੱਤਰੋ, ਜਿਵੇਂ ਤਾਰਾਪਾਲ ਨਹੀਂ ਕਹਿੰਦਾ, ਗੱਲਬਾਤ ਉੱਚੇ ਲੈਵਲ ਦੀ ਹੋ ਗਈ ਬਾਈ, ਉਤਲੇ ਲੈਵਲ ਦੀ ਗੱਲਬਾਤ ਹੋ ਗਈ ਮਿੱਤਰੋ। ਤਾਂ ਦੇਖ ਸਕਦੇ ਆ ਪੂਰੀ ਮਸਤੀ ਨਾਲ ਬੈਠੀਆਂ। ਆਦੇ ਇੱਕ ਚੀਜ਼ ਹੋਰ ਹੈ, ਜਿਵੇਂ ਆਪਾਂ ਵੀਡੀਓ ਵੀਡੀਓ ਬਣਾਈ ਜਾਂਦੇ ਹਾਂ, ਮਗਰ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਨਾ, ਸਾਰੀਆਂ ਝਾਕਣ ਝੁਕਣ ਲੱਗ ਜਾਂਦੀਆਂ। ਤਾਂ ਜਦੋਂ ਮਾੜਾ ਡੈਕ ਡੁੱਕ ਜਿਹਾ ਛੱਡਿਆ ਹੁੰਦਾ ਤਾਂ ਝਾਕਦੀਆਂ ਝੂਕਦੀਆਂ ਨਹੀਂ ਹੁੰਦੀਆਂ। ਉਦੋਂ ਜਿਹੜੀ ਦੀ ਅੱਖ ਮਿਚੀ ਵੀ ਆ ਤੇ ਉਹਨੂੰ ਤਾਂ ਮਗਰ ਪਤਾ ਨਹੀਂ ਲੱਗਦਾ ਖੜਕੇ ਦੇ ਵੀ ਕੀ ਚੱਲੀ ਜਾਂਦਾ। ਆ ਵੀ ਪਹਿਲਣ ਝੋਟੀ ਨੇ ਸੱਜਰ ਨੇ ਲੀਟਰ, 1.5 ਲੀਟਰ, 2 ਲੀਟਰ ਘੱਟ ਦਿੱਤਾ ਦੂਜੀਆਂ ਝੋਟੀਆਂ ਨੂੰ। 14.5 ਲੀਟਰ ਦੁੱਧ ਦਿੱਤਾ ਪਹਿਲਣ ਨੇ, 2.75 ਸਾਲ ਦੀ ਸੂਪੀ ਸੀ। ਪਰ ਦੁੱਧ ਦੀ ਲੰਮਾ ਟਾਈਮ ਬਹੁਤ ਦਿੰਦੀ ਹੈ, ਕਿਉਂਕਿ ਇਹਨੇ ਸੂਣਾ ਮੇਰੇ ਹਿਸਾਬ ਨਾਲ 7ਵੇਂ 8ਵੇਂ ਮਹੀਨੇ, ਤੇ ਹਜੇ ਵੀ ਇਹਦਾ 8 ਕਿਲੋ, 8.5 ਕਿਲੋ ਦੁੱਧ ਹੈਗਾ, ਯਾਨੀ ਕਿ ਵੀ ਵਧੀਆ ਡਰਾਈ ਕਰਨੀ ਪਊਗੀ ਇਹ ਵੀ ਟਾਈਮ ਤੇ। ਤਾਂ ਇਹ ਆ ਗਈ ਜੀ ਬਿੱਲੋ। ਇਹ ਮਨੱਤੀ ਵਾਲੀ, ਕੋਕੀ ਵਾਲੀ, ਡੱਡੋ, ਕੋਟ ਸ਼ਮੀਰ ਵਾਲੀ ਤੇ ਇਦਾਂ ਨਾਂ ਹੀ ਆ ਦੇਖ ਲਓ। ਮੈਨੂੰ ਕਈ ਵਾਰੀ ਯਾਰ ਦੋਸਤ ਆ ਜਾਂਦੇ ਦਾਣਾ ਦੂਣਾ ਜਦੋਂ ਤੋਲਦੇ ਹੁੰਦੇ ਆ ਉਦੋਂ, ਮੈਨੂੰ ਕਹਿੰਦੇ ਵੀ ਤੈਨੂੰ ਕੀ ਪਤਾ ਲੱਗਦਾ ਵੀ ਐ ਲੁੱਟ, ਜਿਵੇਂ ਕਹਿੰਦੇ ਤੂੰ ਉੱਥੇ ਤੋਲਣ ਲੱਗ ਗਿਆ ਨਾ, ਬੇਦੀ ਪਸ਼ੂ ਵੀ ਬਦਲ ਦਿੰਦੇ ਆ। ਆਹ ਤੇ ਜਿਵੇਂ ਹੁਣ ਮੈਂ ਉਹਦੇ ਬਦਲੇ, ਠੀਕ ਆ ਪਸ਼ੂ, ਉਹ ਕਹਿੰਦੇ, ਮੈਂ ਕਿਹਾ ਯਾਰ ਬਸ ਇੱਕ ਵਾਰੀ ਨਾ ਗੇੜਾ ਮਾਰ ਲਈਦਾ ਜੇ ਪਸ਼ੂ ਬਦਲੇ ਹੋਣ ਤਾਂ। ਹੁਣ ਜਿਵੇਂ ਡਰਾਈ ਆ, ਪਹਿਲਾਂ ਡਰਾਈ ਚਾਹ ਮੂਹਰੇ ਲੱਗੀ ਹੁੰਦੀ ਸੀ, ਹੁਣ ਪਹਿਲੀਆਂ ਚ ਇਹਨੇ ਸੂਣਾ, ਪੰਜਵੇਂ ਚ ਇਹਦੇ ਚ 2 ਮਹੀਨੇ ਰਹਿ ਗਏ, ਇਹਨੇ ਛੇਵੇਂ ਸੂਣਾ, ਫਿਰ ਉਦੋਂ ਬਾਅਦ ਛੇਵੇਂ ਚ ਇਹਨੇ ਸੂਣਾ ਗਾ, ਫਿਰ ਉਦੋਂ ਬਾਅਦ ਛੇਵੇਂ ਦੇ ਵਿੱਚ ਇਹਨੇ ਸੂਣਾ, ਫਿਰ ਸੱਤਵਾਂ, ਸੱਤਵਾਂ ਇੱਕ ਘਰੇ ਆ ਸੱਤਵੇਂ ਵਾਲੀ ਤੇ ਇੱਕ ਹਰਿਆਣੇ ਵਾਲੀ, ਉਧਰੋਂ ਕੱਢ ਕੇ ਲਿਆਉਣੀ ਆ ਉਹ ਮੈਟ ਵਾਲੀ ਜਿਹੜੀ, ਉਹਨੇ ਵੀ ਸੱਤਵੇਂ ਮਹੀਨੇ ਸੂਣਾ, ਉਦੋਂ ਵੀ ਡਰਾਈ ਕਰੀ ਜਾਂਦੇ ਆ। ਤੇ ਸੱਤਵੇਂ ਮਹੀਨੇ ਤੋਂ ਬਾਅਦ ਇੱਕ ਗਾਂ ਬੈਠੀ ਆ ਛੇਵੇਂ ਮਹੀਨੇ ਵਾਲੀ, ਠੀਕ ਹੈ ਜੀ। ਉਦੋਂ ਬਾਅਦ ਅੱਠਵੇਂ ਵਾਲੀ ਬੈਠੀ ਆ, ਜਰਸੀ ਬੈਠੀ ਆ ਸੱਤਵੇਂ ਮਹੀਨੇ ਵਾਲੀ, ਯਾਨੀ ਕਿ ਇਸ ਤਰ੍ਹਾਂ ਜਿਹੜਾ ਸੈੱਟ ਚੱਲਣਾ। ਤਾਂ ਹੁਣ ਵੇਟ ਕਰੀਦਾ। ਲਓ ਜੀ, ਫਰੈਂਚ ਬੁਲਡੌਗ ਉਹ ਹੋ ਗਈ ਬਿਮਾਰ ਤੇ ਗੁਰਵਿੰਦਰ ਸਿੰਘ ਡਾਕਟਰ ਪਿੰਡ ਢਪਾਲੀ। ਤਾਂ ਇੱਕ ਤਾਂ ਚਲੋ ਚੌੜ ਦੀ ਚੌੜ ਗੱਲ ਰਹਿ ਗਈ, ਢਵਾਲੀ ਆ ਗੁਰਦੁਆਰੇ ਦੇ ਨਾਲ ਘਰ ਹੈ ਗੁਰਵਿੰਦਰ ਦਾ, ਜਦੋਂ ਮਰਜ਼ੀ ਆ ਕੇ ਪੁੱਛ ਲਓ। ਜੇ ਕੋਈ ਵੀ ਮਤਲਬ ਮੌਕੇ ਤੇ ਨਹੀਂ ਡਾਕਟਰ ਹੁੰਦਾ, ਦੂਰ ਨਹੀਂ ਹੁੰਦਾ, ਬੰਦੇ ਨੂੰ ਘਰੇ ਵੀ ਸੱਦਣਾ। ਜਿਹੜਾ ਕੁੱਤਿਆਂ ਦਾ ਕੰਮ ਬਹੁਤ ਜ਼ਿਆਦਾ ਤਜਰਬਾ ਪੂਰਾ ਤਕੜਾ ਫੁੱਲ ਹੈ, ਠੀਕ ਹੈ। ਕੁੱਤਿਆਂ ਦੇ ਕੰਮ ਦੇ ਵਿੱਚ ਤੁਸੀਂ ਇਹਨੂੰ ਗੁਰਵਿੰਦਰ ਨੂੰ ਬੁਲਾ ਸਕਦੇ ਆ ਜੇ ਕੋਈ ਵੀ ਨੇੜੇ ਤੇੜੇ ਕੁੱਤਾ ਬਿਮਾਰ ਹੁੰਦਾ, ਕੁਛ ਵੀ ਹੁੰਦਾ। ਤਾਂ ਹੁਣ ਜਿਵੇਂ ਫਰੈਂਚ ਬੁਲਡੌਗ ਅਸੀਂ ਹੀਟ ਤੇ ਇਹਦੀ ਮਿਸ ਕਰਵਾਤੀ ਸੀ, ਪਰ ਬਿਮਾਰ ਹੋ ਗਈ ਵਿਚਾਰੀ। ਹੀਟ ਤਾਂ ਮੈਥੋਂ ਭਰਾਈ ਨਹੀਂ ਜਾਈਗੀ। ਰਾਮੇ ਵਾਲੇ ਹਰਜੀਤ ਕੋਲੇ, ਉਹਨਾਂ ਦੀ ਲੋਕੇਸ਼ਨ ਬਹੁਤ ਵਧੀਆ ਬਣੀ ਹੈ, ਪੈਲਸ ਵੀ ਹੈਗਾ ਉਹਨਾਂ ਦਾ, ਤੇ ਉਹਨਾਂ ਦੇ ਕੋਲੇ ਵੀ ਇੰਪੋਰਟ ਕੁੱਤੇ ਆ ਵੀਰੇ। ਪਹਿਲਾਂ ਤੋਂ ਮਿੱਤਰਤਾ, ਉਹਨੇ ਵੀ ਮੈਨੂੰ ਆਖਿਆ। ਨਾਲੇ ਉਹ ਆਮ ਮਤਲਬ ਇੱਕ ਕੁੱਤਾ ਜਿਹੜਾ ਬਾਹਰੋਂ ਆਇਆ ਵਾ, ਉਹ ਤਾਂ ਤੁਹਾਨੂੰ ਪਤਾ ਹੈ ਮਹਿੰਗੀਆਂ ਫੀਸਾਂ ਵਾਲਾ, ਤੇ ਪਰ ਆਪਣੇ ਵਾਸਤੇ ਕੋਈ ਮਹਿੰਗਾ ਨਹੀਂ, ਸਸਤਾ ਨਹੀਂ। ਆਪਣਾ ਤਾਂ ਭਰਾ ਕਹਿੰਦੇ ਬਾਈ ਆ ਜਾਓ। ਬਸ ਪੁੱਤ, ਬਸ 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 ਬਸ, ਚੌੜ ਕਿਉਂ ਕਰ ਉਹ ਬਸ। ਨਹੀਂ ਨਹੀਂ, ਆਇਆ ਦੁੱਖ ਨਾ ਮੰਨ, ਦੁੱਖ ਨਾ, ਨਹੀਂ ਨਹੀਂ, ਐਂਟੀਬਾਇਓਟਿਕ ਕਰਕੇ ਲੱਗਦਾ ਹਨਾ, ਥੋੜ੍ਹਾ ਜਿਹਾ ਮਲਦੇ ਤੇ। ਹਾਂ ਪੁੱਤ, ਦੇਖੀ ਦੋ ਇੱਕ ਦਿਨਾਂ 'ਚ ਹੀ ਬਿਮਾਰ ਹੋ ਕੇ ਲਿੱਸੀ ਜਿਹੀ ਹੋ ਗਈ ਹਨਾ।
ਕਿੰਨੀ ਚਮਕ।
ਤਾਂ ਉਹਨੇ ਵੀ ਵਿਚਾਰੇ ਨੇ ਆਖਿਆ, ਕਹਿੰਦਾ ਲੈ ਕੇ ਆ ਗੁਰਵਿੰਦਰ। ਤਿੰਨ ਵਾਰੀ ਦੇਖ ਲਾ ਫੋਨ ਕੀਤਾ, ਟੈਨਸ਼ਨ ਆਪਾਂ ਨੂੰ ਸੀ ਕੁੱਤੀ ਦੀ। ਮੈਂ ਕਿਹਾ ਯਾਰ ਬਾਈ ਟਾਈਮ ਹੈ ਨਹੀਂ ਯਾਰ, ਉਹਦੇ ਵੀ ਮੀਟਿੰਗ ਸੀ ਗੁਰਵਿੰਦਰ, ਤੇ ਉਹਦੇ ਇਹਦੀ ਵੀ ਹੀਟ ਮਿਸ ਲੰਘ ਗਈ। ਉਹ ਵੱਡੀ ਹੁਣ ਮੈਕੀ ਕੱਢੀ ਬੈਠੀ ਆ, ਉਹਦੀ ਵੀ ਮਿਸ ਹੀ ਆ, ਭਰਾਉਣ ਨਹੀਂ ਜਾਇਆ ਜਾਣਾ, ਠੀਕ ਆ। ਆਹ ਦੂਜੀ ਜਿਹੜੀ ਵੱਡੀ ਆ, ਉਹ ਵੀ ਮਿਸ ਹੋ ਗਈ, ਇੱਕ ਕੁੱਤੀ ਭਰਾਈ ਗਈ ਹੈ। ਤਾਂ ਲਓ ਜੀ, ਬਾਗੀ ਨੇ ਵੀ ਅੱਜ ਤੜਾ ਲਈ ਨੱਥ, ਤੇ ਬਾਗੀ ਉਹ ਕਹਿੰਦੇ ਭੱਜਿਆ ਬਹੁਤ ਹੈ। ਬਾਗੀ ਉਰੇ ਹੀ ਤੇਰੇ ਦੇਖਾਂ ਸੁਰਾਖ ਕਿਵੇਂ ਆ, ਸੱਟ ਹੈ। ਹੋ ਬਾਗੀ। ਪਹਿਲਾਂ ਮੇਰੇ ਇੱਥੇ ਇਰਾਦੇ ਵੀ ਹੋਏ ਸੀਗੇ, ਮੈਂ ਕਿਹਾ ਬਾਗੀ ਨੂੰ ਆਪਾਂ ਯਾਰ ਸੇਲ ਕਰ ਦਿੰਦੇ ਕਿਸੇ ਯਾਰ ਮਿੱਤਰ ਨੂੰ ਵੀ ਜਿੱਥੇ ਨੇੜੇ ਰਵੇ। ਫਿਰ ਮਗਰੋਂ ਮੈਂ ਛੱਡ ਯਾਰ, ਕਈ ਵਾਰੀ ਅਗਲਾ ਸੀਮਨ ਸੂਮਨ ਤੇ ਲਾ ਲੈਂਦਾ, ਮੁੜ ਕੇ ਮੱਝਾਂ ਤੇ ਨਹੀਂ ਉਹ ਹੋਣਾ। ਮੈਨੂੰ ਐ ਵੀ ਪਹਿਲੀਆਂ ਦੇ ਵਿੱਚ ਡਾਇਰੈਕਟ ਜਿਹੜੀਆਂ ਆ ਕੀ ਆ ਓਏ ਚਿੱਟਾ ਜਿਹਾ ਉਹੀ ਆ। ਮੈਂ ਵੀ ਆਖਿਆ, ਮੈਂ ਕਿਹਾ ਕਦੇ ਮੱਖੀਆਂ ਦੇ ਆਂਡੇ ਦੇਖਦਾ ਤੂੰ ਵੀ ਕਿਤੇ ਮੱਖੀਆਂ ਨੇ ਮੈਨੂੰ ਵੀ ਆਈ, ਤਾਂ ਹੀ ਤੈਨੂੰ ਮੈਂ ਪੁੱਛਿਆ ਸੀ। ਫਿਰ ਮੈਨੂੰ ਐ ਸੀ ਗੁਰਵਿੰਦਰ, ਮੈਂ ਕਿਹਾ ਇਹਨੂੰ ਵੇਚ ਲਈਏ, ਠੀਕ ਆ। ਮਗਰਲੇ ਕੱਟੇ ਤਿੰਨ ਪਾਲਣੇ ਪਾਲਣੇ। ਹੁਣ ਮੈਂ ਤਿੰਨੇ ਕੱਟੇ ਜਿਹੜੇ ਨਾਗਨੀ ਵਾਲੇ ਤਿੰਨੇ ਕੱਟੇ ਆ, ਨਾਗਨੀ ਦਾ ਆਪਦਾ ਦੋਨੇ ਧੀਆਂ ਦਾ, ਉਹਨਾਂ 'ਚ ਇੱਕ ਅੱਧਾ ਯਾਰ ਦੋਸਤ ਦੇ ਘਰੇ ਪਾਲ ਲਾਂਗੇ, ਤੇ ਉਹ ਤਾਂ ਪਾਲਣੇ ਪਾਲਣੇ ਆ, ਤੇ ਪਾਲਣਾ ਬਾਗੀ ਵੀ ਆ। ਬਾਗੀ ਪਹਿਲਾਂ ਤਾਂ ਮੇਰੇ ਇਰਾਦੇ ਸੀ ਵੀ ਕਿਸੇ ਯਾਰ ਦੋਸਤ ਨੂੰ ਉਹ ਕਰਦੇ ਆ ਹਨਾ, ਤਾਂ ਫਿਰ ਮੈਂ ਕਿਹਾ ਯਾਰ ਹੁਣ ਮੂਹਰਲੇ ਸਾਲ ਨੂੰ ਤਾਂ ਠੰਡ 'ਚ ਤਾਂ ਮੈਸਾਂ ਹੀ ਲਾਉਣ ਲੱਗ ਜੂਗਾ, 1.5 ਸਾਲ ਦੇ ਕਰੀਬ ਹੋਣ ਵਾਲਾ ਹੋ ਗਿਆ। ਮੈਂ ਕਿਹਾ ਚੱਲ ਹੁਣ ਇੱਕ ਵਾਰੀ ਝੁੱਟੀ ਲਾਉਣੇ ਆ ਇਹਨਾਂ ਦੇ ਉੱਤੇ ਵੀ ਪੂਰੀ ਫੁੱਲ। ਤੇ ਉਹ ਇਰਾਦੇ ਜ਼ਿਆਦੇ ਹੈਗੇ ਸੀਗੇ ਮੇਰੇ ਵੀ, ਇਰਾਦੇ ਐ ਸੀਗੇ ਵੀ ਜੇ ਕੋਈ ਜਾਣ ਪਛਾਣ ਦੇ ਕੋਲੇ ਜਾਂਦਾ, ਜਿਵੇਂ ਅਗਲਾ ਕਹਿੰਦਾ ਬਾਈ ਕੋਈ ਗੱਲ ਨਹੀਂ, ਕਿਉਂਕਿ ਸੀਮਨ ਤੋਂ ਪਹਿਲਾਂ ਡਾਇਰੈਕਟ ਮੈਸਾਂ ਤਾਂ ਪੰਜ ਚਾਰ ਲਵਾਉਣੀਆਂ ਪੈਂਦੀਆਂ ਹੀ। ਮੈਸਾਂ ਉਹੋ ਜਿਹੀਆਂ ਲਵਾਉਣੀਆਂ ਚਾਹੀਦੀਆਂ ਜਿਹੜੀ ਟਾਈਮ ਤੋਂ ਟਾਈਮ ਰਹਿੰਦੀ ਹੋਵੇ, ਕਦੇ ਬੱਚਾ ਨਾ ਸਿੱਟਿਆ ਹੋਵੇ, ਇਨਫੈਕਸ਼ਨ ਨਾ ਮੈਸ ਨੂੰ ਆਉਂਦੀ ਹੋਵੇ, ਉਹੋ ਜਿਹੀ ਮੱਝ ਡਾਇਰੈਕਟ ਲੱਗੇ। ਐਂ ਹੁੰਦਾ ਵੀ ਇਹਦੇ ਬਾਗੀ ਦੀ ਜਿਹੜੀ ਮਾਂ ਗੀ 14 ਕਿਲੋ ਤੋਂ ਆਪਾਂ ਡਰਾਈ ਕਰਦੇ ਹਾਂ, 26.5, ਆਪਣਾ 23.5 24 ਲੀਟਰ ਦੁੱਧ ਦੇ ਦਿੰਦੀ ਹੈ। ਐਤਕੀਂ ਉਮੀਦ ਸੀ 25 26 ਦੀ, ਐਤਕੀਂ ਸਮੇਂ ਨਹੀਂ। ਠੀਕ ਹੈ ਜੀ, ਅਗਲੇ ਸਾਲ ਚਵਾ ਦਾਂਗੇ। ਪਹਿਲਾਂ ਵੀ ਉਹਦੀਆਂ ਇਹਦੀ ਮਾਂ ਦੀਆਂ ਵੀ ਚਵਾਈਆਂ ਦੇਖੀਆਂ, ਬਹੁਤ ਚੰਗੇ ਦੁੱਧ ਵਾਲੀ ਹੈ, ਫੈਟ ਜ਼ਿਆਦੇ ਤੇ ਐਂਡ ਤੇ ਮਤਲਬ ਐ ਮੰਨ ਲਓ ਯਾਰ ਜਿਹੜੀ 7.5 ਮਹੀਨਿਆਂ ਦੀ ਗੱਭਣ 2.5 ਮਹੀਨੇ ਸੂਣ ਚ ਰਹਿ ਗਈ ਤੇ ਉਹਨੂੰ 14 ਕਿਲੋ ਤੋਂ ਡਰਾਈ ਕਰਨ ਲੱਗੇ ਵੇ ਆ, ਤੇ ਉਹ ਮੱਝ ਕਦੇ ਜ਼ਿੰਦਗੀ 'ਚ ਨੁਕਸਾਨ ਦੇ ਨਹੀਂ ਸਕਦੀ ਫਾਰਮ ਨੂੰ, ਭਾਵੇਂ ਦੀ 70 ਲੀਟਰ ਘੱਟ ਦੇ। ਇਸ ਕਰਕੇ ਜਿਹੜਾ ਬਾਗੀ ਆ, ਬਾਗੀ ਦੇ ਵਿੱਚ ਕਨਫਿਊਜ਼ ਹੋ ਜਾਈਦਾ ਵੀ ਕਿਵੇਂ ਕਰੀਏ ਯਾਰ, ਠੀਕ ਹੈ, ਕਿਉਂਕਿ ਵੱਡੇ ਕੱਟੇ ਹੁਣ ਮੇਰੇ ਕੋਲ ਤਿੰਨ ਤਾਂ ਸਾਹ ਨਹੀਂ ਹੋ ਗਏ, ਹੁਣ ਤਰਨਾਟ ਹੋ ਗਿਆ, ਆਹ ਨੀਲੀ ਰਾਵੀ ਹੋ ਗਿਆ, ਕਿਉਂਕਿ ਨੀਲੀ ਰਾਵੀ ਵੈਸੇ ਹੀ ਆਪਣੇ ਕੋਲੇ ਘੱਟ ਹੈ, ਇਹਦੇ ਰਿਕਾਰਡ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਹੈ। ਤਾਂ ਬਹੁਤ ਜ਼ਿਆਦਾ ਇਹ ਵੀ ਮੰਗਿਆ ਤੇ ਬਹੁਤ ਬਹੁਤ ਪੈਸੇ ਲੱਗੇ। ਤੇ ਜਿਹੜਾ ਇਹਦੇ ਨਾਲ ਇਕੱਲਾ ਮੋਹਰਾ ਹੀ ਪਾਲਿਆ ਵਾ ਸੀ ਆਪਣਾ, ਬਸ ਮੋਹਰਾ ਦੇ ਵਿੱਚ ਇੱਕ ਹੀ ਸੀ, ਮੋਹਰਾ ਮੈਸਾਂ ਜ਼ਿਆਦੇ ਸੀ। ਹੁਣ ਐਤਕੀ ਕੱਟੇ ਜ਼ਿਆਦੇ ਆਏ, ਐਤਕੀ ਦਿੱਲੀ ਵਾਲੀ ਦਾ ਵੀ ਕੱਟਾ ਆਪਣੇ ਕੋਲੇ ਆ, ਉਹਦੇ ਵੀ ਰੱਖਣ ਦੇ ਫੁੱਲ ਚਾਂਸ ਆ ਵੀ ਦਿੱਲੀ ਵਾਲੇ ਦਾ ਰੱਖੀਏ। ਤਿੰਨ ਨਾਗਣੀ ਵਾਲਿਆਂ ਚੋਂ ਚਾਰ ਕੱਟੇ ਛੋਟੇ ਹੋ ਗਏ, ਛੋਟਾ ਚੋਂ ਇੱਕ ਅੱਧਾ ਯਾਰ ਦੋਸਤ ਨੂੰ ਜੇ ਸਮਾਵਾਂਗੇ, ਤਿੰਨ ਕੱਟੇ ਛੋਟੇ ਪਾਲਣੇ ਪੈਣਗੇ, ਚੌਥਾ ਇਹ ਕੱਟਾ ਤੇ ਪੰਜਵਾਂ ਬਾਗੀ। ਤੇ ਇਸ ਕਰਕੇ ਮੈਂ ਡਿਸਾਈਡ ਕੀਤਾ ਸੀ ਚਾਹੀਦਾ ਵੀ ਇੱਕ ਅੱਧਾ ਜਿਹੜਾ ਨਾਗਣੀ ਦੇ ਦੋਨੇ ਜਿਹੜੀਆਂ ਛੋਟੀਆਂ ਧੀਆਂ ਸੂਈਆਂ, ਉਹਨਾਂ ਦੇ ਵਿੱਚੋਂ ਇੱਕ ਦਾ ਬੱਚਾ ਦੇ ਦਾਂਗੇ। ਰਿਕਾਰਡ ਉਹੀ ਹੈ, ਠੀਕ ਹੈ, ਚਲੋ ਲੀਟਰ 2 ਲੀਟਰ ਵੱਧ ਘੱਟ ਹੋ ਚੱਲੀ ਜਾਂਦਾ ਰਹਿੰਦਾ, ਪਰ ਬਲੱਡ ਉਹੀ ਆ, ਖੂਨ ਉਹੀ ਹੈ। ਤਾਂ ਇਸ ਕਰਕੇ ਮਤਲਬ ਮੈਂ ਇਹ ਕੀਤਾ। ਤੇ ਬਾਕੀ ਭਰਾਵੋ ਦਿੱਲੀ ਵਾਲੀ ਮੈਂਸ ਦੇ ਹੁਣ ਕੱਲ੍ਹ ਫਿਰ ਤਾਰਾਂ ਸੀ, ਆਪਾਂ ਤਾਂ ਬਿਮਾਰੀ ਤੋਂ ਡਰਦਿਆਂ ਨੇ ਸੱਦੇ ਨਹੀਂ। ਤੇ ਅੰਦਰ ਵੀ ਕਹਿੰਦਾ ਪੂਰੇ ਫੁੱਲ ਕੇਸ ਆ, ਦੋ ਦੋ ਪਸ਼ੂ ਮਰ ਜਾਂਦੇ ਸੀ। ਤੇ ਹੋਰ ਪਾਸੇ ਆਸੇ ਪੂਰਾ ਭੱਜਿਆ ਫਿਰਦਾ, ਟਾਵੇਂ ਟੱਲੇ ਕੇਸ ਕੀ, ਪੂਰੇ ਫੁੱਲ ਹਰ ਪਿੰਡ 'ਚ ਪੰਜ ਪੰਜ ਚਾਰ ਚਾਰ ਕੇਸ ਤੁਰੇ ਫਿਰਦੇ ਆ। ਤੇ ਕਈ ਵਾਰੀ ਆਪਾਂ ਪਿੰਡ 'ਚ ਨਿਕਲਦੇ ਵੀ ਨਹੀਂ, ਕੇਸ ਜ਼ਿਆਦੇ ਵੀ ਆ। ਇਸ ਕਰਕੇ ਮਗਰੋਂ ਮੈਂ ਕਿਹਾ ਯਾਰ ਲੰਘਦੀਆਂ ਜੇ ਹੀਟਾਂ ਲੰਘ ਜਾਣ ਦੇ। ਇਹ ਹੋ ਗਈ ਦਿੱਲੀ ਵਾਲੀ ਹੋ ਗਈ, ਠੀਕ ਹੈ, ਉਹ ਤਰਨਾਟ ਵਾਲੀ ਦੀ ਹੀਟ ਕੱਢੀ ਵੀ ਸੀ ਤੇ ਇੱਕ ਬੈੜ ਦੀ ਕੱਢੀ ਵੀ ਸੀ, ਇਹ ਤਿੰਨੇ ਹੀ ਲੰਘਾਤੀਆਂ ਹੁਣ ਕੱਲ੍ਹ। ਤੇਜਿੰਦਰ ਕਹਿੰਦਾ ਬਾਈ ਬਣ ਕੇ ਜਾਂਦਾ, ਮੈਂ ਨੇਰੇ ਹੋਏ ਆਜੂ ਹਨਾ, ਨਾ ਕੀ ਕਰੂੰ, ਪਰ ਉਦੋਂ ਕੇਸਾਂ ਦੇ ਫਿਰ ਮੈਨੂੰ ਛੱਡ, ਮੈਂ ਕਿਹਾ ਤੇਜਿੰਦਰ ਯਾਰ ਹੁਣ ਇਹ 22 ਦਿਨਾਂ ਬਾਅਦੋਂ ਭਰਾ ਦਾਂਗੇ, 22 ਦਿਨਾਂ ਬਾਅਦ ਉਹਨੂੰ ਹੀਟਾਂ ਹੁਟਾਂ ਆਈਆਂ ਜਿਹੜੀਆਂ ਫੇਰ ਦੁਬਾਰੇ ਕੱਢ ਜਾਣਗੀਆਂ ਤੇ ਬਿਮਾਰੀ ਦਾ ਟਾਈਮ ਲੰਘ ਜੂਗਾ ਹਨਾ। ਤਾਂ ਫਿਰ ਮੈਂ ਇਹ ਕੰਮ ਕੀਤਾ। ਆਹ ਬੈਠਾ ਦਿੱਲੀ ਵਾਲਾ ਚੋਬਰ, ਇਹ ਵੀ ਬਾਈ ਬਹੁਤ ਡਬਲ ਸਾਨ ਬਣੂਗਾ ਬਾਈ। ਹਾਂ, ਇਹ ਸਰਕਾਰ, ਇਹ ਪੰਚਾਇਤੀ ਚ ਆਉਂਦਾ, ਇਹਦੇ ਪਿਓ ਦਾ ਬਹੁਤ ਚੰਗਾ ਰਿਕਾਰਡ ਆ, ਉਹ ਪਿੰਡ 'ਚ ਸਾਰੀਆਂ ਝੋਟੀਆਂ ਦੁੱਧ ਵਾਲੀਆਂ। ਬਾਕੀ ਮਾਂ ਬਹੁਤ ਚੰਗੀ ਹੈ ਦਿੱਲੀ ਵਾਲੀ। ਦੇਖ, ਦੇਖੀ ਮੇਰੇ ਸਾਲਿਆਂ ਦੀ ਕਮਲਿਆਂ ਦੇ ਆਏ ਨਹੀਂ ਵੀ ਇਹਨੂੰ ਲੌਕ ਨੂੰ ਕੱਢ ਕੇ ਇਹਦੇ 'ਚ ਹੀ ਪਾ ਦਈਏ ਸਿੱਧਾ ਲੌਕ ਇਹਦੇ ਗਲ 'ਚ, ਹੈਂ, ਵੀ ਇਹਦੇ 'ਚ ਪੈਰ ਵਸਾ ਲੂਗਾ ਹਨਾ। ਕਮਲੇ ਕਮਲੇ ਊਂ ਕਿੱਡੇ ਆ, ਕਮਲੇ ਆ ਯਾਰ ਜਿਵੇਂ। ਖੋਲੀਂ ਗੁਰਵਿੰਦਰ। ਲੈ ਹੋਰ ਚੱਕ ਚੱਕ, ਬਣ ਗਈ ਨਾ ਗੱਲ। ਇਹ ਭੌਰ ਕਲੀ ਆ ਕਮਲੇ, ਆਹ ਫਾਲਤੂ ਪਾਈ ਬੈਠੇ ਦੇਖੀ। ਚੱਲ ਇਹ ਜਦੋਂ ਖੋਲਣਗੇ ਉਦੋਂ ਕੱਢ ਦੇਣਗੇ। ਤੇ ਵੀ ਇਹ ਹੈਲੋ ਟਾਈਮ ਪਾ ਕੇ ਰੱਖੀ, ਭੌਰ ਕਲੀ ਦਾ ਤਾਂ ਇਹੀ ਮਤਲਬ ਹੈ। ਇਹ ਬੈਠੇ ਆ ਲੰਮੋ ਵਾਲੀ, ਇਹ ਵੀ ਬਾਈ ਗੁਰਪ੍ਰੀਤ ਕੋਲੇ ਜਾਣੀ ਆ, ਬਾਈ ਦੁਬਈ ਦੇ ਵਿੱਚ ਉਹਨਾਂ ਦੀ ਕੱਟੀ ਹੈ ਇਹ। ਪਲਦੀ ਆਪਣੇ ਕੋਲੇ, ਕੱਟੀ ਉਹਨਾਂ ਦੀ ਹੈ। ਉਹ ਪ੍ਰਨੀਤ ਸਿੰਘ ਦੀ ਬੈਠੀ ਹੈ, ਛੋਟੀ ਵੀ ਪ੍ਰਨੀਤ ਸਿੰਘ ਵਾਲੀ ਆ ਗਈ। ਹਾਂ, ਇਹ ਤਿੰਨੇ ਕੱਟੀਆਂ ਬਸ, ਆਪਣੇ ਤਾਂ ਕੱਟੇ ਹੀ ਹੈ, ਕੱਟੀਆਂ ਭਰਾਵਾਂ ਦੀਆਂ, ਕੱਟੇ ਆਪਣੇ ਆ ਇਕੱਲੇ। ਹੋ ਯਾਰ ਪਾਣੀ ਕਾਹਦਾ ਨਿਕਲਿਆ ਵਾ ਯਾਰ ਗੁਰਵਿੰਦਰ ਇੱਧਰੋਂ? ਨਹੀਂ ਯਾਰ, ਇੱਧਰੋਂ ਪਾਣੀ ਆਉਣ ਦੀ ਸੰਭਾਵਨਾ ਹੈ ਨਹੀਂ ਯਾਰ। ਦੇਖੀ ਢੋਲ ਢੂਲ ਤਾਂ ਨਹੀਂ ਉਹ ਹੋ ਗਿਆ ਯਾਰ, ਕਈ ਵਾਰੀ ਇੱਥੋਂ ਉਹ ਹੋ ਜਾਂਦਾ ਹੁੰਦਾ। ਤਾਂ ਹੀ ਦੇਖਿਆ ਮੈਂ ਫੀਡ ਫੂਡ ਚ ਨਾ ਆ ਜਾਵੇ ਵੀ ਪਤਾ ਨਹੀਂ। ਹਾਂ ਵੀ, ਕੈਸੇ ਹੋ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਵਧੀਆ ਲੱਗਦਾ ਹੁੰਦਾ ਵਲੌਗ ਤਾਂ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ।